ਕਲਗੀਧਰ ਗੁਰੂ ਨਾਨਕ ਸਾਹਿਬ ਦੇ ਗੁਰਸਿੱਖੋ, ਰਾਜਨੀਤੀ ਨਾ ਕਰੋ, ਰਾਜਨੀਤੀ ਨਾ ਵਰਤੋ। ਕੋਈ ਵਿਦਵਾਨ ਕਹਿੰਦਾ ਇਦਾਂ ਕਰੋ, ਕੋਈ ਕਹਿੰਦਾ ਇਦਾਂ ਕਰੋ, ਕੋਈ ਕਹਿੰਦਾ ਧਿਆਨ ਲਾਓ, ਪਰ ਦਸਵੇਂ ਪਾਤਸ਼ਾਹ ਨੇ ਕੀ ਕਿਹਾ? ਸਾਚ ਕਹੂੰ ਸੋ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇ।
ਸਾਨੂੰ ਇਨਸਾਨੀਅਤ ਨੂੰ ਮੰਨਣਾ ਚਾਹੀਦਾ।
ਜੀ, ਜੀ, ਜੀ।
ਇਹੀ ਸਾਡੇ ਗੁਰੂ ਕਹਿ ਗਏ, ਇਹੀ ਸਾਡੇ ਦਸ਼ਮੇਸ਼ ਪਿਤਾ ਕਹਿ ਗਏ।
ਜੀ। ਜੀ ਜੀ ਇਹ ਰਾਜਨੀਤੀ ਦੇ ਕਰਕੇ ਅਸੀਂ ਮਾਰ ਖਾਂਦੇ ਹਾਂ।
ਬਿਲਕੁਲ।
ਕੋਈ ਮਾੜਾ ਨਹੀਂ, ਗੁਰੂ ਸਾਹਿਬ ਨੇ ਕੋਈ ਰਾਜਨੀਤੀ, ਜਿਸ ਡੇਰੇ 'ਚ, ਜਿਸ ਸਥਾਨ ਤੇ, ਜਿਸ ਧਰਮ 'ਚ ਰਾਜਨੀਤੀ ਚਲੇਗੀ, ਉਹ ਧਰਮ ਨਹੀਂ ਹੋ ਸਕਦਾ।
ਜੇ ਸਾਡੇ ਵਿੱਚ ਗਰੀਬ ਨੂੰ ਦੇਖ ਕੇ ਹਾਅ ਹੀ ਨਹੀਂ ਨਿਕਲਦੀ, ਫਿਰ ਸਾਡਾ ਕਿਹੜਾ ਧਰਮ ਹੈ?
ਹਾਂਜੀ, ਹਾਂਜੀ। ਮੈਨੂੰ ਮਜਬੂਰੀ 'ਚ ਬਾਣਾ ਪਾਉਣਾ ਪੈ ਗਿਆ, ਨਹੀਂ ਗੁਰੂ ਨੇ ਅੰਦਰੋਂ ਦੇਖਣਾ।
ਹਾਂ।
ਭਾਂਡੇ ਧੋ ਕੇ ਮੈਨੂੰ ਸ਼ਾਂਤੀ ਮਿਲਦੀ ਹੈ ਔਰ ਇਹ ਸੇਵਾ ਕਰਕੇ ਸ਼ਾਂਤੀ ਮਿਲਦੀ ਹੈ। ਮੈਂ ਕੀਰਤਨ ਕਰਨ ਵੀ ਜਾਣਾ, ਕਿਸੇ ਤੋਂ ਮੰਗ ਕੇ ਬੇਟਾ ਨਹੀਂ। ਆਖਰ ਦੁਨੀਆ ਤੋਂ ਜਾਣਾ ਸਭ ਨੇ ਵੀ ਭਾਈ, ਫਿਰ ਅਸੀਂ ਗੁਰੂ ਨੂੰ ਕੀ ਮੂੰਹ ਵਿਖਾਵਾਂਗੇ? ਮੈਂ ਬਾਰ-ਬਾਰ ਬੇਨਤੀ ਕਰਨਾ ਵੀ ਰੱਬ ਨਾ ਬਣੋ, ਰੱਬ ਨਾ ਬਣੋ, ਗੁਰੂ ਸਾਹਿਬ ਦੇ ਬਣੋ। ਦਾਸਨ ਕੀ ਹੋਏ ਦਾਸ ਦਾਸਰੀ, ਤਾਂ ਪਾਵੈ ਸੋਭਾ ਹਰ ਦੁਆਰੀ।
ਮੈਂ ਹਿੰਦੂ ਪਰਿਵਾਰ ਤੋਂ ਆ ਤੇ ਇੱਕ ਪੀੜ੍ਹੀ ਤੱਕ ਇਦਾਂ ਹੁੰਦਾ ਕਿ ਘਰ ਦਾ ਜਿਹੜਾ ਸਭ ਤੋਂ ਵੱਡਾ ਮੁੰਡਾ ਹੁੰਦਾ ਸੀ ਨਾ, ਉਹ ਕੇਸ ਰੱਖਦਾ ਸੀ, ਦਸਤਾਰ ਸਜਾਉਂਦਾ ਸੀਗਾ।
ਜੀ, ਜੀ, ਜੀ। ਜੀ। ਸਜਾਉਂਦਾ ਸੀ, ਹਾਂਜੀ।
ਹੁਣ ਹੌਲੀ ਹੌਲੀ ਉਹ ਚੀਜ਼ਾਂ ਵੀ ਜਾਂਦੀਆਂ ਜਾ ਰਹੀਆਂ ਵਾ, ਜਦ ਕਿ ਜਦੋਂ ਮੇਰੇ ਦਾਦੀ ਜੀ ਪੂਰੇ ਹੋਏ ਨੇ, ਮੇਰੇ ਦਾਦੂ ਪੂਰੇ ਹੋਏ ਨੇ, ਤੇ ਅਖੰਡ ਸਾਹਿਬ ਦਾ ਪਾਠ ਹੀ ਰਖਾਇਆ ਗਿਆ।
ਹਾਂਜੀ। ਜੀ ਜੀ ਸਤਿਗੁਰੂ।
ਬਟ ਅਸੀਂ ਦੇਖ ਰਹੇ ਹਾਂ ਕਿ ਅੱਗੇ ਅੱਗੇ ਉਹ ਚੀਜ਼ਾਂ 'ਚ ਬਦਲਾਵ ਆਈ ਜਾ ਰਿਹਾ, ਕੋਈ ਮਾਇਨਾ ਨਹੀਂ ਸਮਝ ਪਾ ਰਿਹਾ, ਇਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ।
ਰਾਮ ਜੀ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ 'ਚ ਪਰਮੇਸ਼ਰ ਮੰਨਿਆ ਜੀ ਕ੍ਰਿਸ਼ਨ ਜੀ ਨੂੰ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੈ ਮਾਣਿਓ ਰਾਮ ਰਘੁਬੰਸ ਕਹਾਇ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਵੈ ਭਗਤੈ ਜਨ ਜੀਓ, ਕਲਯੁਗ ਪਰਵਾਨ ਗੁਰੂ ਨਾਨਕ ਅੰਗਦ ਅਮਰ ਕਹਾਇਓ। ਇਹ ਅਸੀਂ ਭੁਲੇਖਿਆਂ 'ਚ ਪਾ ਰਹੇ ਹਾਂ। ਕੋਈ ਰਾਮ ਜੀ ਨਾਲ ਉੱਤੇ ਲੜਾਈ ਕਰੀ ਜਾਂਦਾ, ਕ੍ਰਿਸ਼ਨ ਜੀ ਦੇ, ਸਾਰੇ ਉਹਨਾਂ ਦੇ ਧਰਮ ਨੇ ਜੀ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ, ਕ੍ਰਿਸ਼ਨ ਸਭ ਦੀਆਂ ਸਭ ਦਾ ਬਾਣੀ ਸਭ ਦੀ ਦਰਜ ਹੈ, ਸਾਰਾ ਕੁਝ ਦਰਜ ਹੈ।
ਜੀ। ਬੀਬਾ ਜੀ, ਪਰਮੇਸ਼ਰ ਕਿਹਾ ਜੀ।
ਪਰ ਅਸੀਂ ਲੋਕ ਲੜੀ ਜਾਂਦੇ ਹਾਂ।
ਬੀਬਾ ਜੀ, ਰਾਜਨੀਤੀ ਹੈ, ਮੈਂ ਤੁਹਾਨੂੰ ਬਾਰ-ਬਾਰ, ਤੁਸੀਂ ਤਾਂ ਮੇਰੇ ਨਾਲ ਜ਼ਿਆਦਾ ਸਿਆਣੇ ਆਪ ਜੀ, ਜਿੱਥੇ ਰਾਜਨੀਤੀ ਹੈਗੀ ਉੱਥੇ ਪਰਮੇਸ਼ਰ ਨਹੀਂ ਆਉਂਦਾ। ਤੇ ਬੈਰਾਗ ਦੇ ਵਿੱਚ ਇੱਥੇ ਰਾਤ ਵੀ ਅਸੀਂ ਬਾਰਾਂ ਵਜੇ ਗਏ, ਚਲੋ ਹਾਜ਼ਰ ਹਾਂ। ਮੈਨੂੰ ਵੀ ਕਈ ਪੁੱਛਦੇ ਆ, ਤੁਸੀਂ ਉਰੇ ਤਨਖਾਹ ਕੋਈ ਸੇਵਾ ਕੋਈ ਗੋਲਕ ਤੋਂ? ਮੈਂ ਕਿਹਾ ਵੀ ਅਸੀਂ ਆਪਣੇ ਪਿਓ ਤੋਂ ਲਵਾਂਗੇ। ਮੈਂ ਇਹ ਵੀ ਦੇਖਦਾ ਵੀ ਬੈਰਾਗ ਵੀ ਇਹਨਾਂ ਦੇ ਅੰਦਰ।
ਰਾਗ ਬਹੁਤ ਜ਼ਿਆਦਾ।
ਹਾਂਜੀ, ਅਕੈਡਮੀ ਬਣਾਉਣਾ ਚਾਹੁੰਦਾ ਜੀ ਮੈਂ। ਮੈਂ ਅੱਜ ਦੱਸਣਾ ਚਾਹੁੰਦਾ, ਕੋਈ ਇਹ ਗੱਲ ਨਹੀਂ ਹੈ। ਉਹਦਾ ਕਾਰਨ ਕੀ ਹੈ ਜੀ? ਇੱਕ ਤਾਂ ਗਰੀਬ ਬੱਚੇ ਪੜ੍ਹਨ ਤੇ ਵਿੱਦਿਆ ਲੈਣ। ਉਰੇ ਸਾਡੇ ਕੋਈ ਅਕੈਡਮੀ ਨਹੀਂ ਵੀ ਚਮਕੌਰ ਸਾਹਿਬ ਰੇ ਅਸੀਂ ਕਿਸੇ ਨੂੰ ਕੀ ਦੱਸਾਂਗੇ ਜੀ? ਅਸੀਂ ਕਿਸੇ ਨੂੰ ਭਿਖਾਰੀ ਨਹੀਂ ਬਣਾਉਣਾ, ਕਿਸੇ ਨੂੰ ਕਿਰਤ, ਮਤਲਬ ਕਿਰਤ ਤੇ ਲਾ ਦਿਓ। ਕੱਲੇ ਸਿੱਖਾਂ ਦੇ ਨਹੀਂ ਗੁਰੂ ਗ੍ਰੰਥ ਸਾਹਿਬ ਜੀ, ਸਾਰੀ ਮਾਨਵਤਾ ਦੇ ਨੇ, ਸਾਰੀ ਦੁਨੀਆ ਦੇ ਨੇ।
ਇਨਸਾਨੀਅਤ।